ਚੱਲ ਹੌਲੀ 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 ਖੜ ਜਾ, ਮੈਨੂੰ ਡਰ ਲੱਗਣ ਲੱਗ ਗਿਆ। ਆ ਗਿਆ ਮੰਗਲ ਬੱਤੀ ਪਾਉਣ ਸਾਡਾ। ਲੈ ਲੈਂਟਰ 'ਚ ਵੀ ਆਪਾਂ ਪਾਈਆਂ ਨੇ ਇਹਨਾਂ ਦੇ 'ਚ ਪਾਈਪਾਂ।
ਇਹ ਗੈਪ ਘੱਟ ਦਿਆ ਕਰ।
ਲੋ ਜੀ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਪੇਜ ਤੇ।
ਇੱਧਰ ਬਣਾ ਲੈ।
ਤੇ ਅੱਜ ਕਰਾਂਗੇ ਦੁਕਾਨਾਂ ਦੀ ਫਿਟਿੰਗ। ਆਹ ਪੋਰਸ਼ਨ ਨੇ ਪਹਿਲਾਂ ਲੈਂਟਰ 'ਚ ਵੀ ਆਪਾਂ ਪਾਈਆਂ ਨੇ ਇਹਨਾਂ ਦੇ 'ਚ ਪਾਈਪਾਂ, ਤੇ ਹੁਣ ਪਾਵਾਂਗੇ ਤਾਰਾਂ। ਚੱਲ ਖੋਲ, ਕਿਹੜੇ ਤੋਂ ਖੋਲੇਗਾ
ਤੋਂ ਬਣਾ ਨਾ ਤੋਂ ਬਣਾ, ਸਾਰੇ ਸਹੀ ਹੋਣਗੇ।
ਉਹ? ਬਸ
ਪਤਾ ਸੱਜਾ ਕੋਲ ਉਹ ਨਿੱਕੀ ਜਿਹੀ ਲੱਗਦੀ ਐ, ਤਾਂ ਬਾਅਦ ਚ ਪਤਾ ਲੱਗ
ਲੱਗ ਜੂ ਪਤਾ। ਹੁਣ ਆਪਣਾ ਆ ਗਿਆ ਜੀ, ਸਟੀਲ ਵਾਇਰਾਂ ਆ ਗਈਆਂ ਤੇ ਤਾਰਾਂ ਆ ਗਈਆਂ। ਵੀ ਗਾਰਡ ਦੀ ਤਾਰ ਆਈ ਆ ਆਪਣੇ ਕੋਲੇ, ਵੀ ਗਾਰਡ ਦੇ ਆ ਗਏ, ਇੱਕ ਦੇ ਬੰਡਲ ਆ ਗਏ, ਡੇਢ ਦੇ ਬੰਡਲ ਆ ਗਏ, ਢਾਈ ਦੇ ਬੰਡਲ ਆ ਗਏ, ਢਾਈ ਦੀ ਆ ਗਈ। ਤੇ ਬਸ ਘੋੜੀਆਂ ਪਹੁੰਚਣ ਵਾਲੀਆਂ ਨੇ, ਉਸ ਤੋਂ ਬਾਅਦ ਕਰਕੇ ਹੈਂਡ ਬਾਕਸ ਵਿਹਲੇ, ਫਿਰ ਕਰਦੇ ਹਾਂ ਵਾਇਰਿੰਗ ਸਟਾਰਟ।
ਹੂੰ ਹੋਰ ਕੀ। ਲੈ ਤਾਂ ਆ ਗਏ, ਉਹ ਵੀ ਆ ਗਈ।
ਹੈਂ ਕਿੱਥੇ? ਹੈਂਡ ਬਾਕਸ ਸਾਰੇ ਸਾਫ਼ ਹੋ ਗਏ। ਸਾਫ਼ ਕਰਨ ਤੋਂ ਬਾਅਦ ਦੇ ਹਾਲਾਤ ਨੇ ਇਹ। ਹੁਣ ਹੋ ਗਿਆ ਲੰਚ ਟਾਈਮ, ਇਹ ਤੋਂ ਬਾਅਦ ਪਾਵਾਂਗੇ ਤਾਰਾਂ ਕੱਪੜਿਆਂ ਤੋਂ।
ਗਰਮੀ ਬਹੁਤ ਹੈ ਜੀ, ਅੱਜ ਤਾਂ ਟਾਈਮ ਪਾਸ ਬਹੁਤ ਔਖਾ ਹੋਇਆ।
ਹਾਂ,
ਹੁਣ ਇਹ ਤੋਂ ਬਾਅਦ ਆਪਾਂ ਤੁਰਾਂ ਤਾਰਾਂ ਸ਼ੁਰੂ ਕਰਾਂਗੇ।
ਇਹ ਤੋਂ ਬਾਅਦ ਅਸੀਂ ਸ਼ੁਰੂ ਕਰਾਂਗੇ ਹੁਣ ਤਾਰਾਂ।
ਵਾਇਰਿੰਗ ਕਰਕੇ ਸਾਰੀ ਫਿਰ ਸੁੱਚ ਲਾਵਾਂਗੇ, ਫਿਰ ਕਮਰੇ।
ਤੂੰ ਜੋਰ ਜੋਰ
ਚੱਲ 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 ਚੱਲ, ਹੌਲੀ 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 ਖੜ ਜਾ, ਮੈਨੂੰ ਡਰ ਲੱਗਣ ਲੱਗ ਗਿਆ।
ਫਾਈਨਲੀ ਹਮਾਰਾ ਇਹ ਹੋ ਗਿਆ।
ਲਾ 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 ਲਾ
ਲਾ।
ਹੋ ਲਾ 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 ਲਾ। ਹਾਂ, ਕੰਮ ਹੋ ਗਿਆ ਜੀ ਲਗਭਗ। ਮੇਨ ਬੋਰਡ 'ਚ ਆਪਾਂ ਇੱਕ ਆਹ ਬੋਰਡ ਦੀ ਸਪਲਾਈ ਪਹੁੰਚਾਤੀ, ਉਹ ਨੀਚੇ ਚਮਕ ਰਿਹਾ ਜੋ, ਇੱਕ ਉਹ ਸਾਹਮਣੇ ਵਾਲੇ ਬੋਰਡ ਦੀ ਸਪਲਾਈ ਪਹੁੰਚਾਤੀ, ਉੱਥੇ ਇਨਵਰਟਰ ਪੁਆਇੰਟ ਆਊਗਾ। ਤੇ ਇੱਕ ਏਸੀ ਉਸ ਸਾਈਡ ਹੈਗਾ ਉਹ ਸਾਹਮਣੇ, ਇੱਕ ਏਸੀ ਇਸ ਸਾਈਡ ਹੈ। ਇਹ ਤਾਰਾਂ ਪੈ ਚੁੱਕੀਆਂ ਨੇ ਆਪਣੇ ਕਣੀਆਂ। ਤੇ ਹੁਣ ਆਹ ਕੰਸਲਟਾਂ ਦੇ ਪੁਆਇੰਟ ਜੁਆਇੰਟ ਕਨੈਕਟਰ ਲਾਉਣ ਲੱਗ ਰਹੇ ਹੈਗੇ, ਤੇ ਉਸ ਤੋਂ ਬਾਅਦ ਆਪਣਾ ਕੰਮ ਨੱਕੀ ਹੋ ਜਾਊਗਾ। ਤੇ ਰਹਿ ਗਏ ਆਹ ਸਾਹਮਣੇ ਅਗਲੇ ਦੋ ਪੋਰਸ਼ਨ ਰਹਿ ਗਏ, ਇਹ ਸਵੇਰੇ ਕਰਾਂਗੇ। ਤੇ ਸਵੇਰੇ ਵੈਸੇ ਇੱਥੇ ਇੱਧਰਲੇ ਪੋਰਸ਼ਨ 'ਚ ਕਦੀਆਂ ਹਾਫਾਂ ਹਾਫਾਂ ਟਪਾਉਣੀਆਂ ਨੇ, ਇੱਕ ਏਸੀ ਦੀ ਸਪਲਾਈ ਲੈਣੀ ਹੈ, ਅਗਲੇ ਪੋਰਸ਼ਨ 'ਚ ਹਾਫਾਂ ਹੋਣਗੀਆਂ ਤੇ ਏਸੀ ਦੀ ਸਪਲਾਈ ਹੋਊਗੀ। ਇੱਕ ਪੁਆਇੰਟ ਉਹ ਸਾਹਮਣੇ ਬਕਸਾ ਜੰਪ ਹੈ ਜੋ ਫੇਸ ਤੇ ਨਿਊਟਰਲ ਉਸ ਸਾਈਡ ਲੈ ਕੇ ਜਾਵਾਂਗੇ। ਤੇ ਵੀਡੀਓ ਨਾਲ ਜੁੜੇ ਰਹਿਣ ਲਈ ਧੰਨਵਾਦ, ਤੇ ਇਸ ਤਰ੍ਹਾਂ ਹੀ ਬਣੇ ਰਹੋ ਆਪਣੇ ਪੇਜ ਨਾਲ। ਨਵੀਆਂ ਨਵੀਆਂ ਲਾਈਟ ਫਿਟਿੰਗ ਦੀਆਂ ਵੀਡੀਓ ਵੀ ਤੇ ਕੋਠੀਆਂ ਦੇ ਨਵੇਂ ਤੋਂ ਨਵੇਂ ਡਿਜ਼ਾਈਨ ਵੀ ਤੁਹਾਨੂੰ ਦੇਖਣ ਨੂੰ ਮਿਲਦੇ ਰਹਿਣਗੇ। ਸ਼ੁਕਰੀਆ।